ਆ ਚਿੱਟੀ ਪੱਟੀ ਆ।
ਕਿੱਥੇ ਹੈ?
ਹੁਣ ਉਹ
ਓਏ ਯਾਰ, ਤੂੰ ਮੂਹਰੇ ਨਾ ਆ ਵੀਰੇ, ਇੱਕ ਮਿੰਟ।
ਉਹਨੇ ਗੱਡੀ ਖੜੀ ਆ, ਮਾਰੋ ਲਿਆ ਕੇ ਵਿੱਚ ਠੋਕੀ ਯਾਰ।
ਖੜਾ ਕੇ ਚ
ਸੀਗਾ ਜੀ ਇਹ?
ਆਹ ਖੜੀ ਦੀ ਗੱਡੀ, ਟ੍ਰੈਫਿਕ ਲੱਗੀ ਵੀ, ਲਿਆ ਕੇ ਵਿੱਚ ਠੋਕ
ਦੇਖ ਕੇ ਖੜੇ ਆਂਗੇ।
ਅੱਛਾ ਜੀ।
ਖੜੀ ਚ ਲਿਆ ਕੇ ਵਿੱਚੋਂ ਦੀ ਠੋਕਤੀ। ਹੁਣ ਤਾਂ ਟ੍ਰੈਫਿਕ ਕਲੀਅਰ ਕਰੋ, ਸਾਈਡ ਤੇ ਲਾ ਲਓ ਗੱਡੀ, ਸਾਈਡ ਤੇ ਲਾ ਲਓ।
ਕੀ ਹਾਲ ਹੈ ਜੀ?
ਇੰਨਾ
ਇਹ ਟਰ- ਇਹ ਟਰੱਕ ਖੜਾ ਸੀ ਬਾਜੀ?
ਨਹੀਂ ਨਹੀਂ, ਮਗਰੋਂ ਆ ਰਿਹਾ ਸੀ।
ਅੱਛਾ ਜੀ, ਗੱਡੀ ਖੜੀ ਸੀਗੀ, ਇਹ ਮਗਰੋਂ ਟਰੱਕ ਲਿਆ ਕੇ-
ਟ੍ਰੈਫਿਕ ਬਹੁਤ ਜ਼ਿਆਦਾ ਸੀ।
ਅੱਛਾ ਜੀ।
ਗੱਡੀ ਇਹ ਖੜੀ ਆ ਉਰੇ।
ਹਾਂਜੀ।
ਇਹਨੇ ਰੋਂਗ ਸਾਈਡ ਇੱਧਰ ਹੀ ਲਿਆ ਕੇ ਇੱਥੋਂ ਦੀ ਇਹਦੇ ਵਿੱਚ ਮਾਰੀ। ਇਹ ਬੇਟਾ ਮੂਹਰੇ ਬੈਠਾ ਸੀਗਾ, ਡਰ ਕੇ ਵੀ ਚੱਕਤਾ।
ਮੈਂ ਮੂਹਰ ਨੂੰ ਖੜਾ ਮੂਹਰੇ ਟ੍ਰੈਫਿਕ ਆ ਯਾਰ।
ਇਹਦੇ ਵਿੱਚ ਮਾਰ ਰਿਹਾ।
ਆਪਣੀ ਕੀ ਗੱਡ- ਟਰੱਕ ਹੈ ਜੀ ਆਪਣਾ? ਕੀ ਗੱਲਬਾਤ ਹੋਈ ਅੱਜ ਉਰੇ?
ਕੁਛ ਨਹੀਂ ਹੋਈ ਭਰਾਵਾ।
ਹਾਂਜੀ।
ਨਹੀਂ, ਦੱਸੋ ਦੋ ਕਹਿ ਦੱਸੋ।
ਦੱਸੋ ਸਹੀ।
ਵੀਰੇ, ਖੜੇ ਆ ਯਾਰ।
ਉਹ ਵੀਰੇ, ਇਹ ਮੀਡੀਆ ਵਾਲਾ ਜੇ ਆਪਦਾ ਸੱਚ ਦੱਸੋ, ਜਾਂ ਸੱਚ ਦੱਸੋਗੇ ਤਾਂ ਹੀ। ਦੇਖ, ਮੈਂ ਸੋਨੂੰ ਨਹੀਂ ਜਾਣਦਾ, ਮੈਂ ਅੰਕਲ ਨੂੰ ਨਹੀਂ ਜਾਣਦਾ, ਆਪਾਂ ਗੱਲ ਕਰ
ਤੁਸੀਂ ਆਪਣਾ ਪੱਖ ਦੱਸੋ ਨਾ, ਤੁਸੀਂ ਉਹਨਾਂ ਨੇ ਆਪਣਾ ਪੱਖ ਦੱਸਿਆ, ਤੁਸੀਂ ਆਪਣਾ ਦੱਸੋ।
ਜਾਇਜ਼ ਗੱਲ ਤਾਂ ਦੱਸ ਦੋ ਵੀ ਆਹ।
ਤੁਸੀਂ ਆਹ ਗੱਲਬਾਤ ਹੋਈ ਆ, ਤੁਸੀਂ ਦੱਸੋ ਤਾਂ ਸਹੀ ਨਾ ਜੀ।
ਦੋ ਮਿੰਟ ਅੰਕਲ, ਖੜੀ ਚ ਮਾਰੀ ਕਿਵੇਂ ਆ?
ਨਾ ਨਾ ਬਾਈ,
ਉਹ ਖੜੀ ਗੱਡੀ ਦੇ ਵਿੱਚ ਮਾਰਿਆ।
ਉਧਰੋਂ ਲਾਈਨ ਚੱਲ ਰਹੀ ਸੀ, ਮੈਂ ਆਪਦੀ ਲਾਈਨ ਚ ਆ ਰਿਹਾ ਸੀ। ਹੁਣ ਧੱਕੇ ਨਾਲ ਲਿਆ ਕੇ ਗੱਡੀਆਂ ਵਿੱਚ ਵਸਾਉਂਦੇ ਨੇ, ਤੁਹਾਨੂੰ ਨਹੀਂ ਪਤਾ।
ਆਏ ਕਰ, ਇੱਧਰ ਆਈ, ਇੱਧਰ ਆਈ ਮਾੜਾ ਜਿਹਾ। ਆ ਆ
ਗੱਡੀ ਮੂਹਰੇ ਦੇਖ ਕਿਹੜੀ ਆ, ਗੱਡੀ ਮੂਹਰੇ ਦੇਖ ਕਿਹੜੀ ਆ, ਮੂਹਰੇ ਗੱਡੀ ਦੇਖ ਕਿਹੜੀ ਆ, ਆਇਆ ਦੇਖ ਤਾਂ ਜੀ, ਮੂਹਰੇ ਗੱਡੀ ਦਾ।
ਆਈ ਮਾੜਾ।
ਅੰਕਲ ਦੇਖ, ਪਿਆਰ ਨਾਲ, ਪਿਆਰ- ਅੰਕਲ, ਪਿਆਰ ਨਾਲ।
ਆਰਾਮ ਨਾਲ।
ਮਾਰਦਾ ਨਹੀਂ।
ਦੇਖੋ ਦੇਖੋ ਉਹ
ਇੱਧਰ ਹੋ ਗਿਆ, ਇੱਧਰ ਗੱਡੀ ਦਾ ਨੰਬਰ। ਬਾਈ, ਇੱਧਰ ਨੂੰ।
ਮੂਹਰੇ ਟ੍ਰੈਫਿਕ ਆ, ਆਇਆ ਦੇਖ ਤੁਸੀਂ।
ਭਾਈ, ਪੱਤਰਕਾਰ ਸਾਹਿਬ, ਟ੍ਰੈਫਿਕ ਆ, ਬੱਤੀ ਉਹ ਸੀਗੀ, ਮਤਲਬ ਬਣਦਾ ਵੀ ਉਰੇ ਗੱਡੀ ਖੜੀ ਕਰਨ ਦਾ ਉਧਰ ਨਾਲ ਉਹਦੇ ਬੱਤੀ ਦੇ?
ਮੂਹਰੇ ਟ੍ਰੈਫਿਕ ਆ ਜੀ। ਜੇ ਗੱਡੀ ਅਸੀਂ ਉਰੇ ਖੜੀ ਕਰ ਸਕਦੇ ਆ?
ਅੰਕਲ, ਨਹੀਂ, ਮਤਲਬ ਬਣਦਾ ਬੱਤੀ ਦੇ ਨਾਲ ਗੱਡੀ ਖੜੀ ਕਰਨ ਦਾ?
ਟ੍ਰੈਫਿਕ ਕਿੱਥੇ ਆ?
ਗੱਲ ਤਾਂ ਅੰਕਲ, ਉਹ ਆਪਦੀ ਸੇਜ ਤੇ ਆ ਰਿਹਾ ਬੰਦਾ, ਇਹ ਤਾਂ ਆਪਾਂ ਨੂੰ ਵੀ ਪਤਾ।
ਆ ਟ੍ਰੈਫਿਕ ਆ ਰਿਹਾ।
ਅੰਕਲ, ਉਹ ਸਾਡਾ ਉਹ ਬੰਦਾ ਆਪਦੀ ਸੇਜ 'ਚ ਆ ਰਿਹਾ, ਆ ਰਿਹਾ ਨਾ ਜੀ? ਆ- ਆਪਦੀ ਸੇਜ 'ਚ ਆ ਰਿਹਾ।
ਉਹ ਪਿੱਛੋਂ ਆਇਆ।
ਤੇ ਕੌਣ ਆ? ਅੰਕਲ, ਇਹ ਨਹੀਂ ਹੁੰਦੀ ਗੱਲ, ਉਹਨੇ ਆਪਣੀ ਲਾਈਨ ਚ ਆਉਣਾ, ਉਹਨੇ ਲਾਈਨ ਚ ਆਉਣਾ, ਉਹਨੇ ਲਾਈਨ ਚ ਆਉਣੀ ਆਉਣਾ। ਅੰਕਲ, ਉਹ ਬੰਦਾ ਆਪਦੀ ਲਾਈਨ ਚ ਆ ਰਿਹਾ, ਹੁਣ ਆਪਾਂ ਉੱਥੋਂ ਕੱਟ ਲਿਆ ਕੇ ਮੂਹਰੇ ਗੱਡੀ ਖੜਾਵਾਂਗੇ।
ਇੱਕ ਮਿੰਟ।
ਉਹ ਤਾਂ ਵੱਜੂਏ ਫਿਰ।
ਆ ਟ੍ਰੈਫਿਕ ਆ, ਇੱਧਰ ਵੀ ਗੱਡੀਆਂ ਨੇ।
ਨਹੀਂ, ਮੇਰੀ ਗੱਲ ਸੁਣੋ।
ਇੱਧਰ ਵੀ ਗੱਡੀ।
ਉਹ ਤੁਹਾਨੂੰ ਜਾਣਦਾਗਾ? ਦੋ ਮਿੰਟ, ਉਹ ਤੁਹਾਨੂੰ ਜਾਣਦਾ?
ਨਹੀਂ ਜਾਣਦਾ ਨੀ ਵੀਰੇ।
ਦੋ ਮਿੰਟ, ਦੋ ਮਿੰਟ, ਇੱਕ ਗੱਲ, ਇੱਕ ਗੱਲ, ਇੱਕ ਛੋਟੀ ਗੱਲ ਦੱਸਿਓ ਉਹ ਤੁਹਾਨੂੰ।
ਇੱਧਰ ਵੀ ਟ੍ਰੈਫਿਕ।
ਅੰਕਲ, ਗੱਲ ਤਾਂ ਸੁਣੋ, ਉਹ ਤੁਹਾਨੂੰ ਜਾਣਦਾ?
ਇੱਕ ਹਾਂ ਜਾਂ ਨਾ ਚ।
ਨਹੀਂ, ਆਪਾਂ ਜਾਣਦੇ ਨਹੀਂ।
ਜਾਣਦਾ ਨਹੀਂ? ਤੁਹਾਡੀ ਕੋਈ ਦੁਸ਼ਮਣੀ ਉਹਦੇ ਨਾਲ?
ਨਹੀਂ, ਆਪਣੀ ਕੋਈ ਦੁਸ਼ਮਣੀ
ਕੋਈ ਉਹ ਖਿਜਬਾਜੀ ਕੱਢੂਗਾ ਵੀ ਤੁਹਾਡੇ ਜਾਣ ਕੇ ਮਾਰੂਗਾ?
ਵੀਰੇ, ਮੇਰੀ ਇੱਕ ਗੱਲ ਸੁਣ।
ਕੋਈ ਖਿਜਬਾਜੀ ਕੱਢੂਗਾ ਤਾਂ ਤਾਂ ਆਪਾਂ ਮੰਨੀਏ ਵੀ ਉਹ ਜਾਣ ਕੇ ਗੱਡੀ ਮਾਰੂਗਾ।
ਇਧਰੋਂ ਗੱਡੀ ਆਈ ਨਹੀਂ ਸਕਦੀ।
ਅੰਕਲ, ਉਧਰ ਆਏ ਦੱਸ ਜੋ ਕਿੰਨੀ ਕੁ ਦਬਾਵੇ ਗੱਡੀ ਬੰਦਾ।
ਇੱਧਰ ਵੀ ਗੱਡੀ ਆ, ਇੱਧਰ ਵੀ ਗੱਡੀ ਆ।
ਅੰਕਲ, ਮੈਂ ਤੇਰੀ ਗੱਲ ਮੰਨਦਾ, ਉਹ ਕਿੰਨੇ ਕੁ ਦਬਾਊ ਡਰਾਈਵਰ ਬੰਦਾ?
ਗੱਲ ਸੁਣੋ, ਚਲੋ
ਡਰਾਈਵਰ ਬੰਦਾ ਕਿੰਨੇ ਕੁ ਦਬਾ ਲੂ ਅੰਕਲ?
ਤੇ ਮੋਟਰਸਾਈਕਲ
ਉਹ ਵੀਰੇ, ਉਹ ਮੇਰੀ ਗੱਲ ਸੁਣ ਯਾਰ, ਉਹ ਗੱਡੀ ਖੜੀ
ਅੰਕਲ, ਮੈਂ ਵੀ ਰੋਜ਼ ਗੱਡੀ ਮਾਰ ਕੇ ਕਾਰ ਆ ਮੇਰੇ ਕੋਲ।
ਉਹ ਯਾਰ, ਖੜੀ ਦੇ ਵਿੱਚ ਲਿਆ ਕੇ ਮਾਰੀ
ਤਿੰਨ ਚਾਰ ਸੌ ਕਿਲੋਮੀਟਰ ਚੱਲਦੀ ਆ, ਮੈਂ ਵੀ ਮੁਲਾਜ਼ਮ ਆ, ਕੋਈ ਚੱਕਰ ਨਹੀਂ। ਪਰ ਗੱਲ ਇਹ ਆ ਵੀ ਉਹ ਬੰਦਾ ਉਹਦੀ ਸਾਈਡ ਤੇ ਆਊਗਾ।
ਮੂਹਰੇ ਖੜਾ ਵੀਰੇ।
ਚਾਚਾ, ਮੇਰੀ ਗੱਲ ਸੁਣ, ਇੱਕ ਇੱਕ ਨਾਰਮਲ, ਇੱਕ ਮੈਨੂੰ ਇੱਕ ਇੱਕ ਗੱਲ ਸੁਣ, ਮੇਰੀ ਗੱਲ ਪਹਿਲਾਂ ਮੇਰੀ ਸੁਣ। ਇੱਕ ਉੱਥੋਂ ਗੱਡੀ ਆਉਂਦੀ ਆ, ਉਹ ਫੁੱਟਾ ਸਾਲੇ ਦਸ ਮਿੰਟ ਵੱਧ ਲੱਗਣਗੇ।
ਗੱਡੀ ਓਏ, ਅਸੀਂ ਤਾਂ ਹੌਲੀ ਆ, ਅਸੀਂ ਤਾਂ ਆਉਂਦੀ ਹੌਲੀ ਆ।
ਹੈਗਾ ਨਹੀਂ ਉਹ ਹੈਗਾ ਨਹੀਂ ਜੀ, ਰੋੜਾਂ ਦੀ ਫਿਰਦੇ ਹਰ ਟਾਈਮ।
ਅਸੀਂ ਤਾਂ ਆਉਂਦੀ ਹੌਲੀ ਆ। ਇੱਥੇ ਬੰਦਾ ਹੁੰਦਾ, ਕੈਮਰਾ ਹੁੰਦਾ ਨਾ।
ਉਹ ਅੰਕਲ, ਅੰਕਲ, ਰੋੜਾਂ ਦੀ ਫਿਰਦੇ ਆ ਹਰ ਟਾਈਮ, ਰੋੜਾਂ ਦੀ ਰਹੀਦਾ। ਗਰੀਬ ਬੰਦਾ ਹੈਗਾ, ਗਰੀਬ ਬੰਦੇ ਨਾਲ ਧੱਕਾ ਨਹੀਂ ਕਰੀਦਾ ਹੁੰਦਾ।
ਛੱਡ।
ਜਿਹੜੀ ਗੱਲ ਜਾਇਜ਼ ਆ। ਅਸੀਂ ਦੇਖੋ, ਅਸੀਂ ਹੁਣ ਆਏ ਆ, ਆ ਕੇ ਖੜ ਗਏ ਉਰੇ।
ਫੇਰ
ਯਾਰ, ਐ ਕਿਵੇਂ ਬੰਦਾ ਮਾਰ ਜੂਗਾ ਯਾਰ? ਮਰਨ ਵਾਲਾ ਕਾਰਨ ਆਪਾਂ ਆਪ ਕਰਾਂਗੇ।
ਬੈਠਾ ਮੇਰਾ।
ਬੰਦਾ ਮਾਰਨ ਵਾਲੀ ਗੱਲ ਕਰਦੇ ਨਹੀਂ, ਗੱਲ ਸੁਣ।
ਦੁਸ਼ਮਣੀ ਆ। ਤੂੰ ਕਹਿੰਦਾ ਬੰਦਾ ਮਾਰ ਜੂਗਾ, ਤੂੰ ਕਹਿੰਦਾ ਬੰਦਾ ਮਾਰ ਜੂ, ਤੇਰੀ ਦੁਸ਼ਮਣੀ ਆ ਕੋਈ? ਨਹੀਂ, ਤੇਰੀ ਕੋਈ ਦੁਸ਼ਮਣੀ ਆ ਤੇਰਾ ਬੰਦਾ ਮਾਰ ਜੂਗਾ? ਗਲਤ ਗੱਲ ਹੈ ਅੰਕਲ ਇਹ।
ਹੁਸ਼ਿਆਰਪੁਰ ਵਾਲੇ ਭਈਆਂ ਨੇ ਜਵਾਕ ਮਾਰੇ ਦੀ ਪੰਜਾਬੀ।
ਉੱਥੇ ਦਾ ਕੋਈ ਬੋਲਣਾ ਨਹੀਂ, ਬੰਦਾ ਮਾਰ ਜੂਗਾ, ਉਹਦਾ ਬੰਦਾ ਮਾਰਨਾ ਤੂੰ ਆ ਗਿਆ। ਨਹੀਂ ਅੰਕਲ, ਤੇਰੇ ਨਾਲ ਕੋਈ ਦੁਸ਼ਮਣੀ ਆ ਉਹਦੀ?
ਉਹ ਦੁਸ਼ਮਣੀ ਨਹੀਂ।
ਫਿਰ ਤੇ ਨਹੀਂ, ਤੂੰ ਕਹਿੰਦਾ ਬੰਦਾ ਮਾਰੂਗਾ, ਜਿਹਦਾ ਤੇਰੇ ਨਾਲ ਦੁਸ਼ਮਣੀ ਹੋਵੇ ਫੇਰ ਤਾਂ ਆਪਾਂ ਮੁੰਡੇ ਬੰਦਾ ਰਿਸ਼ਤੇਦਾਰੀ ਕੱਟ ਗਿਆ।
ਚੱਲ ਗੱਡੀ ਪਰਾਂ।
ਗਰੀਬ ਬੰਦਾ ਜੀ, ਇਹ ਥੋੜੀ ਹੁੰਦਾ ਅੰਕਲ ਵੀ ਗਰੀਬ ਬੰਦੇ ਨਾਲ ਆਪਾਂ ਧੱਕਾ ਕਰੀਏ।
ਨਹੀਂ, ਭਈਆਂ ਬਾਰੇ ਤਾਂ ਯਾਰ ਤੁਸੀਂ ਬੋਲਦੇ ਨਹੀਂ ਹੱਦਾ ਯਾਰ।
ਗਰੀਬ ਬੰਦੇ ਨਾਲ ਅੰਕਲ ਨਾ ਧੱਕਾ ਕਰੋ ਬਾਈ। ਉਹ ਕੈਮਰਾ ਚੱਲ ਰਿਹਾ, ਉਰੀ ਬੋਲ ਆਪਾਂ ਯਾਰ, ਆਪਾਂ ਕਿਹੜਾ ਕੋਈ ਆਪਣਾ
ਦੇਖ, ਹਾਂ ਗੱਡੀ ਮੇਰੀ ਉੱਥੇ ਖੜੀ ਆ।
ਹਾਂ।
ਠੀਕ ਹੈ।
ਤੇਰੀ ਗੱਡੀ ਬਾਈ ਕਿਵੇਂ ਖੜ ਗਈ? ਦੋ ਮਿੰਟ, ਦੋ ਮਿੰਟ, ਕਿਉਂ ਖੜ ਗਈ? ਦੋ ਮਿੰਟ, ਟ੍ਰੈਫਿਕ ਆ ਮੋਰੋ। ਦੋ ਮਿੰਟ, ਦੋ ਮਿੰਟ ਬਾਈ, ਦੋ ਮਿੰਟ, ਉਹ ਦੋ ਮਿੰਟ। ਓਏ ਖੜ ਜਾ, ਓਏ ਓਏ, ਗੱਲ ਸੁਣ ਬਾਈ ਜੀ, ਦੋ ਮਿੰਟ। ਗੱਡੀ ਖੜੀ ਅੱਧੀ ਚਿੱਟੀ ਪੁੱਟੀ ਦੇ ਪਰਲੀ ਸਾਈਡ, ਅੱਧੀ ਖੜੀ ਇੱਧਰਲੀ ਸਾਈਡ। ਕੈਮਰੇ ਦਿਖਾਈਏ ਨਾ ਤੁਹਾਨੂੰ। ਦੋ ਮਿੰਟ, ਕੈਮਰੇ ਜਾ ਬਾਈ ਪੱਤਰਕਾਰ ਨੇ। ਅੰਕਲ ਨੂੰ, ਅੰਕਲ ਤੈਨੂੰ ਕਹਿਣਾ ਵੀ ਇਹ ਚਿੱਟੀ ਪੁੱਟੀ ਦੀ ਆ, ਅੰਕਲ ਤੈਨੂੰ ਕਹਿਣਾ ਨਹੀਂ।
ਮੇਰੀ ਗੱਡੀ, ਮੇਰੀ ਗੱਡੀ।
ਦੋ ਮਿੰਟ, ਦੋ ਮਿੰਟ, ਦੋ ਮਿੰਟ ਐ ਕਰੋ, ਦੋ ਮਿੰਟ, ਉਹ ਦੋ ਮਿੰਟ ਗੱਲ ਤਾਂ ਸੁਣ। ਔਰ ਇੰਨੇ ਬੰਦੇ ਖੜੇ ਹੋ ਜੀ, ਗੱਡੀ ਨੂੰ ਮਿਲ ਲੋ ਕਿੰਨੀ ਦੀ ਆ, ਉਧਰ ਜਗ੍ਹਾ ਮਿਲ ਲੋ ਕਿੰਨੀ ਆ, ਲੱਗ ਜੂ ਪਤਾ। ਆਹ ਚਿੱਟੀ ਪੱਟੀ ਜਾਂਦੀ ਆ ਔਰ ਇੰਨੇ ਯਾਰ ਕਿੰਨੀ ਜਗ੍ਹਾ 'ਚ ਹੋ ਜੂ।
ਉਹ ਮਿਲਣਾ ਵੀਰੇ।
ਮਿਲਦਾ ਅੰਕਲ। ਉਹ ਯਾਰ, ਉਹ ਬੰਦਾ ਆਪਣੀ ਸਾਈਡ ਤੇ ਜਾ ਰਿਹਾ ਬਾਈ, ਇਹ ਤਾਂ ਆਪਾਂ
ਵੀਰੇ, ਮੈਂ ਨਹੀਂ ਕਹਿਣਾ।
ਉਹ ਯਾਰ, ਉਹ ਆਪਣੀ ਸਾਈਡ ਤੇ ਜਾ ਰਿਹਾ ਯਾਰ, ਗਰੀਬ ਬੰਦੇ ਨਾਲ ਨਾ
ਯਾਰ, ਮੈਂ ਧੱਕਾ ਕਰਨ ਨੂੰ ਮੈਂ ਉਹਨੂੰ ਕੁਛ ਮੰਗ ਲਿਆ?
ਲੈ ਬਾਈ, ਤੂੰ ਤੂੰ ਯਾਰ ਉਹਨੂੰ ਬਾਂਹ ਤੋਂ ਫੜ ਕੇ ਲਾ ਰਿਹਾ। ਅਸੀਂ ਉਤਰਦੇ ਨਹੀਂ ਥੱਲੇ।
ਉਹ ਬੰਦੇ ਨੇ ਗੱਡੀ ਪਰਾਂ ਕਰ ਲਈ।
ਅਸੀਂ ਅਸੀਂ ਥੱਲੇ ਅਸੀਂ ਥੱਲੇ ਨਹੀਂ ਉਤਰਦੇ ਸੀ, ਤੈਂ ਬਾਂਹ ਤੋਂ ਫੜ ਕੇ ਥੱਲੇ ਲਾਇਆ, ਅਸੀਂ ਤਾਂ ਉੱਤਰ ਗਏ।
ਨਾ ਨਾ, ਤੈਂ ਤੈਂ ਬਾਤ ਫੜ ਕੇ ਖਿੱਚਿਆ ਉਹਨੂੰ, ਖਿੱਚਿਆ ਨਾ ਤੇ ਉਹਨੂੰ ਤੈਂ ਐ- ਤੈਂ ਐ ਨਹੀਂ ਕਿਹਾ। ਜੇ ਤੂੰ ਆਹ ਗੱਲ ਹੁਣ ਕਹਿ ਰਿਹਾ ਨਾ ਜਿਹੜੀ, ਇਹ ਤਾਂ ਪਹਿਲਾਂ ਨਹੀਂ ਕੀਤੀ, ਉਹਨੂੰ ਕਿਹਾ ਆਓ ਇੱਧਰ। ਯਾਰ ਇਹ ਥੋੜੀ ਹੁੰਦਾ ਹੈਗਾ, ਐ ਨਹੀਂ ਹੁੰਦਾ ਹੁੰਦੀ ਇਹ ਗੱਲ। ਉਹ ਅੰਕਲ ਅਸੀਂ ਵੀ ਰੋੜਾ ਦੀ ਫਿਰਦੇ ਆ।
ਐਦੂ ਬਾਅਦ ਗੱਡੀ ਬੰਦਾ ਪਰਾਂ ਕਿੱਥੇ ਕਰੇ ਯਾਰ?
ਅੰਕਲ ਐ ਥੋੜੀ ਹੁੰਦਾ ਹੈਗਾ।
ਓਏ ਬਾਗਰ ਬੰਦਿਆਂ ਦੇ ਚਾਰ ਬਾਗਰ
ਨਾਲ ਇੱਕ ਗੱਲ ਹੋਰ ਹੈ, ਉਹ ਇੱਕ ਗੱਲ ਹੋਰ ਆ, ਆਪਾਂ ਦੋ ਮਿੰਟ ਬਾਈ ਜੀ, ਆਪਾਂ ਡਰਾਈਵਰੀ ਕਰ ਦਿਆਂਗੇ। ਕਦੇ ਇਹ ਗੱਲ ਹੋਈ ਆ ਵੀ ਡਰਾਈਵਰ ਲਾ ਮੂਹਰਲਾ ਟਾਇਰ ਵੱਜਿਆ, ਉਹ ਵੀ ਡਰਾਈਵਰ ਸਾਈਡ ਵਾਲਾ? ਐਕਸੀਡੈਂਟ ਹੋਊਗਾ, ਦੋ ਮਿੰਟ, ਐਕਸੀਡੈਂਟ ਹੋਊਗਾ ਕਨੈਕਟਰ ਸਾਈਡ ਤੋਂ ਹੋਊਗਾ, ਡਰਾਈਵਰ ਸਾਈਡ ਤੋਂ ਅੱਜ ਤੱਕ ਕਦੇ ਕਿਨੇ ਸੁਣਿਆ ਵੀ ਐਕਸੀਡੈਂਟ ਹੋ ਗਿਆ? ਜੇ ਹੁਣ ਵਿੱਚ ਲਿਆ ਕੇ ਫਸਾਵਾਂਗੇ ਬਾਈ, ਐਕਸੀਡੈਂਟ ਤਾਂ ਹੋਣੀ ਆ। ਉਹ ਆਉਂਦਾ, ਉਹ ਦੇਖ, ਉਹ ਆਉਂਦਾ, ਹੁਣ ਉਹ ਫਸੂਏ ਵਿੱਚ। ਹੁਣ ਦੱਸਿਆ ਚ ਕੀ ਆ?
ਡਰਾਈਵਰ ਦੀ ਗਲਤੀ ਹੈ ਕਿ ਟੈਂਪੂ ਵਾਲੇ ਦੀ ਗਲਤੀ? ਤੂੰ ਇਹ ਦੱਸ ਵੀਰੇ, ਆਪ ਗੱਲ ਕਰ ਯਾਰ, ਕਿਹਦੀ ਗਲਤੀ ਹੈ, ਇਹ ਟੈਂਪੂ ਵਾਲੇ ਦੀ ਹੈ ਕਿ ਡਰਾਈਵਰ ਦੀ ਹੈ? ਅੱਗਾ ਯਾਰ।
ਤੇਰਾ ਧੱਕਾ ਹੋ ਜੂ ਬਾਈ, ਉਹਨੂੰ ਕਹ ਕੱਟ ਬਾਈ, ਉਹਨੂੰ ਕਹ ਬਾਈ। ਗੱਲ ਹੋਈ ਦੀ ਵੀਰੇ। ਬਾਈ ਜੀ ਗੱਲ ਦੇਖੋ, ਮੈਂ ਤਾਂ ਆਇਆ ਮਗਰੋਂ।
ਹਾਂਜੀ, ਹਾਂ।
ਮੈਨੂੰ ਨਹੀਂ ਪਤਾ ਵੀ ਕੀ ਗੱਲ ਹੋਈ ਹੈ ਕੀ ਨਾ ਹੋਈ, ਪਰ ਆਪਾਂ ਗੱਡੀ ਦੇਖ ਸਕਦੇ ਹਾਂ, ਗੱਡੀ ਸਾਈਡ ਤੇ ਖੜੀ ਆ।
ਜੀ। ਠੀਕ ਹੈ ਜੀ।
ਦੂਜੀ ਗੱਡੀ ਉਰੇ ਖੜੀ ਹੈ ਜੀ ਆ ਕੇ।
ਹਾਂਜੀ।
ਦੂਜੀ ਗੱਡੀ ਵਾਲਾ ਕਹਿੰਦਾ ਜੀ ਮੇਰੇ ਵਿੱਚ ਟੱਕਰ ਮਾਰੀ ਜਾ ਕੇ।
ਠੀਕ ਹੈ ਜੀ।
ਆਪਾਂ ਇੰਨੇ ਕੁ ਤਾਂ ਸਮਝਦਾਰ ਸਾਰੇ ਬੰਦੇ ਹੈਗੇ ਆ ਵੀ ਡਰਾਈਵਰ ਸਾਈਡ ਤੋਂ ਕਦੇ ਵੀ ਐਕਸੀਡੈਂਟ ਨਹੀਂ ਹੁੰਦਾ।
ਹਾਂਜੀ, ਹਾਂ।
ਡਰਾਈਵਰ ਸਾਈਡ ਤੋਂ ਨਾ ਕਦੇ ਐਕਸੀਡੈਂਟ ਹੋਏ ਨਾ ਕਦੇ ਹੋਵੇ। ਡਰਾਈਵਰ ਬੰਦਾ ਆਪ ਸੀਟ ਤੇ ਬੈਠਾ ਹੁੰਦਾ, ਉਹ ਕਿਵੇਂ ਐਕਸੀਡੈਂਟ ਕਰ ਦੂਗਾ? ਉਧਰੋਂ ਲਾ ਕੇ ਕਰ ਦੂ ਬਾਈ? ਉਹ ਬੰਦੇ ਨੇ ਆ ਕੇ ਧੱਕਾ ਕਰਿਆ ਗਰੀਬ ਬੰਦੇ ਨਾਲ ਯਾਰ, ਇਹ ਗਲਤ ਗੱਲ ਹੈ ਜਿਹੜੀ ਗਲਤ ਆ। ਆ ਖੜੇ ਆ ਤਾਂ ਖੜੇ ਆ ਉਰੇ।
ਤੂੰ ਜਾਣ ਕੇ ਥੋੜੀ ਨਾ ਮਾਰੇਗਾ ਕਿਸੇ ਦੇ।
ਬਾਈ ਜੀ ਉਰੇ ਉਰੇ ਦੇਖੋ, ਇੱਧਰ ਦੇਖੋ, ਆ ਚਿੱਟੀ ਬੱਤੀ, ਆਹ ਦੇਖੋ ਜੀ, ਆ ਚਿੱਟੀ ਲੈਣ ਹੈਗੀ, ਆਹ ਦੇਖੋ, ਆ ਦੋ ਮਿੰਟ ਬਾਈ, ਆ ਚਿੱਟੀ ਲੈਣ ਹੈਗੀ, ਆਹ ਉਰੇ ਗੱਡੀ ਲੱਗ ਰਹੀ ਆ। ਉਹ ਬੰਦਾ ਕਹਿੰਦਾ ਪਰਲੀ ਸਾਈਡ ਗੱਡੀ ਦੱਬਣੀ ਦੀ, ਜੇ ਪਰਲੀ ਸਾਈਡ ਮੋਟਰਸਾਈਕਲ ਵਾਲਾ ਆਉਂਦਾ ਉਹਦਾ ਪਰਲਾ ਨਹੀਂ ਮੋਟਰਸਾਈਕਲ ਵਾਲਾ। ਬਾਈ ਕੁਛ ਨਹੀਂ, ਧੱਕਾ ਧੱਕ ਸਰਿਆਮ ਹੈ, ਗਰੀਬ ਬੰਦੇ ਨਾਲ ਧੱਕਾ ਕਰ ਰਹੇ ਜੀ, ਹੋਰ ਕੁਛ ਨਹੀਂ ਦੀਗਾ, ਇਹਦੇ ਉੱਪਰ ਦੀ ਕੁਛ ਨਹੀਂ ਦੀਗਾ।
ਹਾਂਜੀ ਸਰ, ਅੱਜ ਤੁਸੀਂ ਬੋੜਾ ਗੇਟ ਪਹੁੰਚੇ ਹੋ, ਬੋੜਾ ਗੇਟ ਕੀ ਘਟਨਾ ਹੋਈ ਹੈ?
ਬੋੜਾ ਗੇਟ ਇਤਲਾਹ ਮਿਲੀ ਸੀ ਕਿ ਟਰੱਕ ਤੇ ਗ- ਅਹ ਕਾਰ ਦਾ ਐਕਸੀਡੈਂਟ ਹੋਇਆ ਸੀ। ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਕਰਨ ਤੋਂ ਜਿਹਦਾ ਕਸੂਰ ਪਾਇਆ ਗਿਆ, ਬਣਦੀ ਕਾਰਵਾਈ ਕੀਤੀ ਹੈ।